ਔਰ ਮੈਨੂੰ ਬੜੀ ਖੁਸ਼ੀ ਹੈ ਕਿ ਫਾਈਨਲੀ ਇਹ ਡੇਟ ਅਨਾਉਂਸ ਹੋ ਗਈ ਹੈ ਔਰ ਸਾਡੀ ਪੂਰੀ ਤਿਆਰੀ ਹੈ।
ਸਰ, ਲੱਗਦਾ ਹਾਲੇ ਤੱਕ ਸਰ।
ਸਰ, ਕੰਪੀਟੀਟਰ ਕਿਹਨੂੰ ਮੰਨਦੇ ਹੋ? ਕਿਉਂਕਿ
ਦੇਖੋ, ਸਾਰੀ ਪਾਰਟੀਆਂ ਦੇ ਕੈਂਡੀਡੇਟਾਂ ਨੂੰ ਮੈਂ ਇਕੁਅਲੀ ਕੰਪੀਟੀਟਰ ਮੰਨਦਾ, ਕੋਈ ਘੱਟ ਨਹੀਂ, ਕੋਈ ਵੱਧ ਨਹੀਂ, ਔਰ ਸਾਰਿਆਂ ਨੂੰ ਮੈਂ ਬੈਸਟ ਆਫ ਲੱਕ ਕਹਿੰਦਾ।
ਸਰ, ਮਮਤਾ ਆਸ਼ੂ ਕਹਿ ਰਹੀ ਹੈ ਕਿ ਪਹਿਲਾ ਐਸਾ ਰਾਜ ਸਭਾ ਮੈਂਬਰ ਜਾਂ MP ਦੇਖਿਆ ਵਾ ਜਿਹੜਾ MP ਤੋਂ mla ਬਣਨ ਜਾ ਰਿਹਾ, ਡਿਮੋਸ਼ਨ ਹੋ ਰਿਹਾ ਉਹਦਾ।
ਮੇਰੇ ਖਿਆਲ ਜਿੰਨੇ ਵੀ ਕਿਹਾ ਹੈ, ਮੈਂ ਨਾਮ ਘੱਟ ਲੈਂਦਾ ਹੁੰਦਾ, ਉਹਨਾਂ ਨੂੰ ਚਾਹੀਦਾ ਕਿ ਇੰਡੀਆ ਦੀ ਹਿਸਟਰੀ ਦੇਖਣ, ਕੈਬਨਿਟ ਮਿਨਿਸਟਰ ਸੈਂਟਰ ਦੇ mla ਦੇ ਇਲੈਕਸ਼ਨ ਲੜੇ ਹੋਏ, ਫਿਰ ਤੁਹਾਨੂੰ ਪਤਾ ਚੱਲ ਕੋਈ mla ਕੋਈ ਡਿਮੋਸ਼ਨ ਨਹੀਂ ਹੁੰਦਾ।
ਸਰ, ਕਿਸ ਤਰ੍ਹਾਂ
ਲੋਕ ਸੇਵਾ ਵੀ ਇਹਦੇ ਚ ਇਨਵੋਲਵਡ ਹੈ ਔਰ ਇਹ ਕੋਈ ਡਿਮੋਸ਼ਨ ਨਹੀਂ ਹੁੰਦੀ। ਸੈਂਟਰ ਦੇ ਕੈਬਨਿਟ ਮਿਨਿਸਟਰ mla ਲੜਦੇ ਆ।
ਸਰ, ਉਹ ਕਹਿ ਰਹੇ ਕਿ ਇਹਦੇ ਪਿੱਛੇ ਇੱਕੋ ਇੱਕ ਮਕਸਦ ਹੈ ਕਿ ਬੈਕਡੋਰ ਤੋਂ ਕੇਜਰੀਵਾਲ ਸਾਹਿਬ ਨੂੰ ਰਾਜ ਸਭਾ ਭੇਜਿਆ ਜਾਵੇ।
7 ਮੈਂਬਰ ਆਫ ਪਾਰਲੀਮੈਂਟ ਹੈ punjab ਦੇ, ਮੈਂ ਇਕੱਲਾ ਤਾਂ ਨਹੀਂ। ਉਹ ਇੰਤਜ਼ਾਰ ਕਰ ਰਹੇ ਸੀਗੇ, ਉਹਨਾਂ ਨੂੰ ਪਤਾ ਸੀ ਵੀ gogi ਜੀ ਨੇ ਚਲੇ ਜਾਣਾ, ਫਿਰ ਇਲੈਕਸ਼ਨ ਅਨਾਉਂਸ ਹੋਣਗੇ, ਉਹਨਾਂ ਨੇ ਮੈਨੂੰ ਸੀਟ ਦਿੱਤੀ। ਉਹਨਾਂ ਨੂੰ ਕੀ ਲੋੜ ਸੀ ਇੰਨਾ ਲੰਬਾ ਪ੍ਰੋਸੈਸ ਫਾਲੋ ਕਰਨ ਦੀ ਕਿ ਪਹਿਲਾਂ ਇਲੈਕਸ਼ਨ ਨਾ ਪਹਿਲਾਂ ਸੀਟ ਦੇਣ, ਫਿਰ ਇਲੈਕਸ਼ਨ ਅਨਾਉਂਸ ਹੋਣ, ਫਿਰ ਮੈਂ ਰਿਜ਼ਾਈਨ ਕਰਾਂ, ਫਿਰ ਉਹ ਬਣਨਗੇ। 7 ਮੈਂਬਰ ਪਾਰਲੀਮੈਂਟ ਹੈ, ਕਿਸੇ ਨੂੰ ਕਹਿ ਦਿੰਦੇ, ਰਿਜ਼ਾਈਨ ਕਰ ਦੇਣਾ ਸੀ ਉਹਨਾਂ ਨੇ।
ਵਿਰੋਧੀ ਇਹ ਵੀ ਕਹਿ ਰਹੇ ਨੇ ਕਿ ਜੇ ਅਗਰ ਤੁਸੀਂ ਜਿੱਤਦੇ ਹੋ ਤਾਂ ਡਿਪਟੀ ਸੀਐਮ ਹੋਵੋਗੇ।
ਨਹੀਂ, ਮੇਰੇ ਇਹ ਬਿਲਕੁਲ ਕੁਝ ਨਹੀਂ ਕਿਸੇ ਨੇ ਕਿਹਾ ਗਿਆ।
ਇਹ ਕਿਹਾ ਗਿਆ ਵਾ ਤੁਹਾਨੂੰ, ਇਸ ਕਰਕੇ ਤੁਸੀਂ
ਪਹਿਲਾਂ ਹੁਕਮ ਹੋਇਆ ਪਾਰਟੀ ਦਾ ਇਲੈਕਸ਼ਨ ਲੜਨ ਲਈ, ਮੈਂ ਇਲੈਕਸ਼ਨ ਲੜ ਰਿਹਾ। ਉਸ ਤੋਂ ਬਾਅਦ ਜੋ ਪਾਰਟੀ ਜ਼ਿੰਮੇਵਾਰੀ ਦੇਗੀ, ਮੈਨੂੰ ਮਨਜ਼ੂਰ ਹੈ। ਹਾਂਜੀ, thank.
Sir, ਕਿਸ ਤਰ੍ਹਾਂ ਦੇ ਦਿਓ,
ਸਰ,
ਸਰ, ਬੀਜੇਪੀ ਨੇ
ਲਗਾਤਾਰ ਪ੍ਰਚਾਰ ਦੇ ਡਟੇ ਹੋਏ ਹੋ, ਅਸਲੀ ਇਲੈਕਸ਼ਨ ਜਿਹੜਾ ਵਾ ਹੁਣ ਅੱਜ ਤੋਂ ਸ਼ੁਰੂ ਹੋਣ ਜਾ ਰਿਹਾ ਵਾ, ਕਿਸ ਤਰ੍ਹਾਂ ਦਾ ਮੁਕਾਬਲਾ?
ਸਮੇਂ ਨੂੰ ਕਿੱਦਾਂ ਦੇਖਦੇ ਹੋ ਸਰ?
ਪਤਾ ਨਹੀਂ, ਮੈਂ ਤਾਂ ਪਹਿਲਾਂ ਵੀ ਅਸਲੀ ਸਮਝ ਕੇ ਕੈਂਪੇਨਿੰਗ ਕਰ ਰਿਹਾ ਸੀ। ਨਹੀਂ, ਠੀਕ ਹੈ, ਚੰਗਾ ਹੈ ਹੁਣ।
ਨਹੀਂ, ਸਮਾਂ ਜਿੰਨਾ ਕੁ ਬਹੁਤ ਹੈ ਜੀ, ਲੋਕ ਹਲਕੇ ਦੇ ਵਿੱਚ ਪੂਰੇ ਦੇ ਵਿੱਚ ਕੰਪੇਨਿੰਗ।
ਹਾਂਜੀ, ਨਹੀਂ, ਕੰਪੇਨਿੰਗ ਤਾਂ ਕਰੀ ਜਾ ਰਹੇ ਸੀ ਜੀ, ਸਮਾਂ ਬਿਲਕੁਲ ਠੀਕ ਹੈ। ਜੋ election commission ਨੇ ਡਿਸੀਜਨ ਦਿੱਤਾ, ਅਸੀਂ ਬਹੁਤ ਖੁਸ਼ ਹਾਂ ਉਹਦੇ।
ਸਰ ਬੀਜੇਪੀ
ਸਰ, ਤਿੰਨੋਂ ਪਾਰਟੀਆਂ ਮੈਦਾਨ 'ਚ, ਬੀਜੇਪੀ ਰਹਿ ਗਈ ਪਿੱਛੇ।
ਚਲੋ, ਇਹ ਦੇਖੋ, ਉਹਨਾਂ ਨੂੰ ਪੁੱਛੋ ਸਵਾਲ, ਮੈਨੂੰ ਕਿਉਂ ਪੁੱਛ ਰਹੇ ਹੋ?
ਸਰ, ਗਰਮੀ ਬਹੁਤ ਹੋਗੀ, ਲੋਕਾਂ ਨੂੰ ਕੀ ਕਹਿਣਾ? ਕਿਉਂਕਿ ਨਹੀਂ, ਲੋਕਾਂ ਨੂੰ ਜਿੱਦਾਂ ਵੋਟ ਪਾਉਣ ਵਾਸਤੇ ਵੀ
ਮੈਨੂੰ ਗਰਮੀ ਕੁਛ ਨਹੀਂ ਕਹਿੰਦੀ।
ਜਿਵੇਂ ਗਰਮੀ ਦੇ ਵਿੱਚ
ਘਰੋਂ
ਚਲੋ, ਉਹ ਕਵਾਂਗੇ ਉਦੋਂ ਕੀ ਮੌਸਮ ਹੋਣਾ ਕੀ ਨਹੀਂ। ਐਕਚੁਅਲੀ ਲੋਕਾਂ 'ਚ ਬਹੁਤ ਹੈਗਾ ਉਤਸ਼ਾਹ, ਉਹ ਕਰਨਗੇ, ਵੋਟਾਂ ਪਾਉਣਗੇ।
ਉਤਸ਼ਾਹ ਹੈਗਾ।
ਸਰ, ਵਿਰੋਧੀ ਪਾਰਟੀਆਂ ਵੀ ਕਹਿ ਰਹੀਆਂ ਨੇ ਕਿ sanjeev arora ਜੀ ਤਾਂ ਦਿੱਲੀ ਦੇ ਹੈਗੇ, ਦਿੱਲੀ ਰਹਿਣਗੇ, ਦਿੱਲੀ ਰਹਿੰਦੇ ਨੇ।
ਉਹਨਾਂ ਨੂੰ ਮੇਰੀ ਹਿਸਟਰੀ ਦਾ ਨਹੀਂ ਪਤਾ ਹੋਣਾ। ਮੈਂ ਜੰਮਿਆ ਪਲਿਆ ਇੱਥੇ, ਪੜ੍ਹਿਆ ਲਿਖਿਆ ਇੱਥੇ, ਮੇਰੀ ਰਿਹਾਇਸ਼ ਇੱਥੇ, ਔਰ ਮੈਂ ਉਹਨਾਂ ਨੂੰ ਦੱਸ ਦਿੰਦਾ ਕਿ CMC 'ਚ ਮੈਂ ਜੰਮਿਆ ਸੀ, ਕਨਵੈਂਟ ਸਕੂਲ 'ਚ ਪਹਿਲਾਂ ਪੜ੍ਹਿਆ, ਫਿਰ YPS ਪਟਿਆਲੇ ਬੋਰਡਿੰਗ ਗਿਆ ਸੀਗਾ, ਫਿਰ ਮੈਂ ਗਵਰਨਮੈਂਟ ਕਾਲਜ ਤੋਂ ਗ੍ਰੈਜੂਏਸ਼ਨ ਕੀਤੀ। ਹੋਰ ਕਿੱਦਾਂ, ਮੈਂ ਇੱਥੇ ਵਾਸੀ ਹਾਂ, ਮੇਰਾ ਘਰ ਹੈ। ਅਤੇ ਜਦੋਂ ਰਾਜਿਆ ਸਭਾ ਦੇ ਤੁਸੀਂ ਮੈਂਬਰ ਬਣ ਜਾਓ, ਲੁਧਿਆਣੇ 'ਚ ਤਾਂ ਪਾਰਲੀਮੈਂਟ ਲੱਗਣੀ ਨਹੀਂ, ਕਿੱਥੇ ਲੱਗਦੀ ਹੈ ਪਾਰਲੀਮੈਂਟ ਦੱਸੋ? ਕਿ ਦਿੱਲੀ ਲੱਗਦੀ ਹੈ ਨਾ, ਅਤੇ ਦਿੱਲੀ ਤਾਂ ਮੈਨੂੰ ਜਾਣਾ ਹੀ ਪੈਣਾ ਸੀ। ਇਹ ਐਨੇ ਜਿਹੜੇ ਕੰਮ ਕਰਾਤੇ, ਦਿੱਲੀ ਤੋਂ ਬਗੈਰ ਹੋ ਸਕਦੇ ਸੀ? ਹਾਂ।
ਸਰ ਇੱਕ ਗੁੱਸਾ ਨਾ ਹੰਕਾਰ ਇਹ ਵਾਲੀ ਤੁਸੀਂ ਇੱਕ ਪੋਸਟਰ ਲਗਵਾਏ ਸੀ, ਤਾਂ ਉਹਨਾਂ ਨੇ ਕੁਝ ਵੀਡੀਓ ਵੀ ਤੁਹਾਡੀਆਂ ਜਿਹੜੀਆਂ
ਵਿਰੋਧੀਆਂ ਨੂੰ ਕੀ ਕਹਿਣਾ ਚਾਹੋਗੇ? ਲਾਈਨ।
ਨਹੀਂ, ਉਹਦੇ 'ਚ ਕੋਈ ਮੇਰਾ ਗੁੱਸਾ ਨਹੀਂ ਸੀ। ਮੈਂ ਸਿਰਫ ਉੱਥੇ ਭਰਾ ਕੁਛ ਇਕੱਠੇ ਹੋਏ ਸੀ, ਮੈਂ ਉਹਨਾਂ ਨੂੰ ਇਹ ਕਿਹਾ ਸੀਗਾ ਕਿ ਅਸੀਂ 2 ਮਿੰਟ ਦੇ ਦਿਓ, ਅਸੀਂ ਇੱਕ ਆਪਣਾ ਕੰਮ ਪੂਰਾ ਕਰ ਲਈਏ, ਮੈਂ ਤੁਹਾਨੂੰ ਦੱਸਾਂਗਾ। ਜੇ ਇਹਨੂੰ ਗੁੱਸੇ ਨੂੰ ਗੁੱਸਾ ਕਹਿੰਦੇ, ਫਿਰ ਮੈਂ ਤੁਹਾਨੂੰ ਗੁੱਸੇ ਦੀਆਂ ਵੀਡੀਓ ਦਿਖਾਊਂਗਾ, ਮੇਰੇ ਕੋਲ ਆ ਕੇ ਦੇਖਿਓ।
ਸਰ, ਕੀ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਹੁਣ, ਕਿਉਂਕਿ ਹੁਣ ਲੋਕਾਂ ਨੂੰ ਕੀ ਅਪੀਲ ਹੈ ਸਰ?
ਸ਼੍ਰੀ ਸੰਜੀਵ ਅਰੋੜਾ ਜਿੰਦਾਬਾਦ। ਸ਼੍ਰੀ sanjeev arora ਜਿੰਦਾਬਾਦ।
ਲੋਕਾਂ ਨੂੰ ਕੀ ਅਪੀਲ ਹੈ?
ਵਿਰੋਧੀਆਂ ਨੂੰ ਕੀ ਹੈ?
ਲੋਕਾਂ ਨੂੰ ਇਹੀ ਅਪੀਲ ਹੈ, ਮੇਰੀ ਇੱਕੋ ਅਪੀਲ ਹੈ ਕਿ ਵੱਧ ਚੜ੍ਹ ਕੇ ਵੋਟ ਪਾਈਏ। ਪਰਸੈਂਟੇਜ ਆਪਾਂ ਰਿਕਾਰਡ ਤੋੜਨਾ ਵੋਟਸ ਦਾ।